ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਤਰੱਕੀ ਦੇਣ। ਸੋ ਤੰਦਰੁਸਤੀ ਤਰੱਕੀ ਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ ਹੈ, ਤਰੱਕੀ ਵੀ ਆ ਜਾਂਦੀ ਹੈ, ਤੰਦਰੁਸਤੀ ਵੀ ਆ ਜਾਂਦੀ ਹੈ। ਤਰੱਕੀ ਦਾ ਮਤਲਬ ਪੈਸਾ ਚਾਹੀਦਾ ਅਤੇ ਤੰਦਰੁਸਤੀ ਦਾ ਮਤਲਬ ਆਪਣੀ ਸਿਹਤ ਸਹੀ ਹੋਵੇ, ਸਾਰਾ ਕੁਛ ਵਿੱਚ ਆ ਜਾਂਦਾ। ਆਪਾਂ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਵੀ ਆਪਾਂ ਕੁਛ ਐਸੇ ਰਿਸ਼ਤਿਆਂ ਤੋਂ ਤੰਗ ਹੁੰਦੇ ਹਾਂ, ਉਹ ਆਪਣੇ ਬਹੁਤ ਕਰੀਬ ਹੁੰਦੇ ਆ, ਜਾਂ ਕੋਈ ਭੈਣ ਭਰਾ ਦਾ ਲਾ ਲਓ, ਪਤੀ ਪਤਨੀ ਦਾ ਲਾ ਲਓ, ਕੋਈ ਵੀ ਰਿਸ਼ਤਾ ਲਾ ਲਓ, ਕਿਸੇ ਵੀ ਰਿਸ਼ਤੇ ਤੋਂ ਆਪਾਂ ਕਈ ਵਾਰੀ ਤੰਗ ਹੁੰਦੇ ਹਾਂ, ਤਾਂ ਆਪਾਂ ਨੂੰ ਕੀ ਕਰਨਾ ਚਾਹੀਦਾ? ਦੇਖੋ ਜੀ, ਮੋਟੀ ਮੋਟੀ ਗੱਲ ਜੇ ਮੈਂ ਤੁਹਾਨੂੰ ਸਮਝਾਵਾਂ ਤਾਂ ਜਿਹੜਾ ਬੰਦਾ ਤੁਹਾਡਾ ਆਪਣਾ ਹੁੰਦਾ, ਤੁਹਾਡਾ ਕੋਈ ਵੀ ਉਹਦੇ ਨਾਲ ਰਿਸ਼ਤਾ ਹੋਵੇ, ਰਿਸ਼ਤੇ ਬਹੁਤ ਭਾਂਤੀ ਆ ਜਾਂਦੇ ਆ, ਬਹੁਤ ਤਰ੍ਹਾਂ ਦੇ ਰਿਸ਼ਤੇ ਆ, ਜਾਇਜ਼ ਨਜਾਇਜ਼ ਬਥੇਰੇ ਰਿਸ਼ਤੇ ਆ ਜਾਂਦੇ ਆ, ਠੀਕ ਹੈ ਜੀ। ਕੋਈ ਤੁਹਾਡਾ ਆਪਣਾ ਹੈ, ਤੁਹਾਨੂੰ ਲੱਗਦਾ ਵੀ ਉਹ ਤੁਹਾਡੇ ਨਾਲ ਸਹੀ ਨਹੀਂ ਕਰ ਰਿਹਾ। ਦੇਖੋ ਜੀ, ਕਈ ਵਾਰੀ ਆਪਾਂ ਕਹਿ ਦਿੰਦੇ ਵੀ ਕਿਸੇ ਬੰਦੇ ਦਾ ਸ਼ੱਕ ਗਲਤ ਵੀ ਹੁੰਦਾ, ਕਈ ਵਾਰੀ ਇਸ ਦੁਨੀਆ 'ਤੇ ਸ਼ੱਕ ਗਲਤ ਵੀ ਹੁੰਦਾ ਅਤੇ ਕਈ ਵਾਰੀ ਸ਼ੱਕ ਠੀਕ ਵੀ ਹੁੰਦਾ ਵੀ ਆਪਾਂ ਸ਼ੱਕ ਉਦੋਂ ਹੀ ਕਰਦੇ ਹਾਂ ਜਦੋਂ ਆਪਾਂ ਨੂੰ ਕਿਸੇ ਚੀਜ਼ ਦਾ ਮਤਲਬ ਮਾੜਾ ਮੋਟਾ ਸੰਕੇਤ ਮਿਲਿਆ ਹੋਵੇ। ਐਸੇ ਆਪਾਂ ਸ਼ੱਕ ਨਹੀਂ ਕਰਦੇ, ਕਿਸੇ ਵੀ 'ਤੇ ਆਪਾਂ ਸ਼ੱਕ ਨਹੀਂ ਕਰਦੇ। ਅਤੇ ਜਦੋਂ ਆਪਾਂ ਨੂੰ ਕਿਸੇ 'ਤੇ ਸ਼ੱਕ ਹੋ ਜੇ, ਆਪਾਂ ਇਸ ਘੇਰੇ 'ਚ ਆ ਜਾਂਦੇ ਹਾਂ, ਆਪਾਂ ਨੂੰ ਲੱਗੇ ਵੀ ਆਹ ਬੰਦਾ ਗਲਤ ਕਰ ਰਿਹਾ, ਤਾਂ ਫਿਰ ਆਪਾਂ ਉਹ 'ਤੇ ਥੋੜ੍ਹੀ ਨਿਗਾਹ ਰੱਖਣੀ ਸ਼ੁਰੂ ਕਰ ਦਿੰਦੇ ਹਾਂ ਅਤੇ ਇੱਕ ਨਾ ਇੱਕ ਦਿਨ ਫਿਰ ਆਪਾਂ ਨੂੰ ਉਹ ਗੱਲ ਆ ਵੀ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿੰਨਾ ਗਲਤ ਹੈ। ਤਾਂ ਫਿਰ ਇੱਕ ਨਾ ਇੱਕ ਦਿਨ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਇਹ ਬੰਦਾ ਗਲਤ ਹੈ, ਯਾਰ ਮੈਂ ਸ਼ੱਕ ਨਹੀਂ ਸੀ ਕਰ ਰਿਹਾ ਵੀ ਇਹ ਬੰਦਾ ਵਾਕਈ ਗਲਤ ਸੀ, ਠੀਕ ਹੈ। ਪਰ ਉੱਥੇ ਜੇ ਤੁਸੀਂ ਹੁਣ ਆਪਣੇ ਆਪ ਨੂੰ ਤੰਗ ਕਰੋਗੇ, ਹੈ ਨਾ, ਆਪਣੇ ਆਪ ਨੂੰ ਤੁਸੀਂ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਰੋ ਕੇ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਜੇ ਹੱਲ ਹੁੰਦਾ ਤਾਂ ਮੈਨੂੰ ਦੱਸਿਓ ਕਿਹਨੇ ਕਿਹਨੇ ਰੋ ਕੇ ਹੱਲ ਕੀਤਾ, ਮੈਨੂੰ ਮੈਸੇਜ ਜ਼ਰੂਰ ਕਰਿਓ, ਕਿਉਂਕਿ ਮੇਰਾ ਮੰਨਣਾ ਹੈ ਵੀ ਰੋ ਕੇ ਬੰਦਾ ਕਮਜ਼ੋਰ ਪੈਂਦਾ, ਉਹਦਾ ਹੱਲ ਨਹੀਂ ਹੁੰਦਾ। ਨੰਬਰ ਇੱਕ, ਮੰਨ ਲਓ ਤੁਹਾਨੂੰ ਕਿਸੇ 'ਤੇ ਸ਼ੱਕ ਪੈ ਗਿਆ ਜਾਂ ਤੁਹਾਡੀ ਕੋਈ ਘਰ ਦੇ ਵਿੱਚ ਹੀ ਤੂੰ ਤੂੰ ਮੈਂ ਮੈਂ ਹੋ ਗਈ, ਜਾਂ ਤੁਹਾਡਾ ਕੋਈ ਵੀ ਰਿਸ਼ਤੇ ਦੇ, ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਵੀ ਕੋਈ ਮਰਜ਼ੀ ਰਿਸ਼ਤਾ ਹੋਵੇ, ਇੱਕ ਵਾਰੀ ਜੇ ਕੋਈ ਬੰਦਾ ਆਪਣੀਆਂ ਨਿਗਾਹ 'ਚੋਂ ਡਿੱਗ ਜਾਂਦਾ ਹੈ ਨਾ, ਤਾਂ ਆਪਾਂ ਉਹਨੂੰ ਕਿਵੇਂ ਚੱਕਾਂਗੇ, ਤੁਸੀਂ ਇਹ ਦੱਸੋ? ਨਹੀਂ ਚੱਕ ਸਕਦੇ ਨਾ। ਦੇਖੋ, ਇਹ ਦੁਨੀਆ ਭੁਲੇਖੇ 'ਚ ਹੀ ਰਹਿੰਦੀ ਹੈ। ਸਾਹਮਣੇ ਵਾਲੇ ਨੂੰ ਐਂ ਹੁੰਦਾ ਵੀ ਮੈਂ ਮੈਂ ਵੀ ਮੈਨੂੰ ਆਹ ਬੰਦੇ ਨੇ ਮਾਫ ਕਰਤਾ। ਮਾਫ ਕੋਈ ਨਹੀਂ ਕਿਸੇ ਨੂੰ ਕਰਦਾ ਹੁੰਦਾ ਵੀਰੇ, ਇਹ ਗੱਲ ਹੰਡਰਡ ਪਰਸੈਂਟ ਸੱਚ ਆ, ਕੋਈ ਮੰਨੇ ਨਾ ਮੰਨੇ, ਮਾਫ ਕੋਈ ਨਹੀਂ ਕਿਸੇ ਨੂੰ ਕਰਦਾ, ਕਿਸੇ ਦੀ ਗਲਤੀ ਨੂੰ ਮਾਫ ਕੋਈ ਵੀ ਨਹੀਂ ਕਰਦਾ ਹੁੰਦਾ, ਠੀਕ ਹੈ। ਪਰ ਉਹ ਸਾਹਮਣੇ ਵਾਲੇ ਨੂੰ ਇਹ ਹੁੰਦਾ ਵੀ ਇਹ ਬੰਦੇ ਨੇ ਮੈਨੂੰ ਮਾਫ ਕਰਤਾ, ਨਹੀਂ ਕੀਤਾ ਹੁੰਦਾ ਉਹਨੇ ਮਾਫ, ਦਿਲੋਂ ਤੋਂ ਮਾਫ ਕਰਦਾ ਹੀ ਨਹੀਂ, ਉਹ ਚੁੱਪ ਕਰ ਜਾਂਦਾ, ਚੁੱਪ ਕਰ ਜਾਂਦਾ, ਸਬਰ ਕਰ ਲੈਂਦਾ, ਉਹ ਸਮਝ ਉਹ ਸੋਚਣ ਲੱਗ ਜਾਂਦਾ ਵੀ ਦੁਨੀਆਂਦਾਰੀ ਹੈ, ਚਲੋ ਕੋਈ ਨਹੀਂ, ਆਪਣੇ ਨਾਲ ਕਿਹੜਾ ਵੱਖਰਾ ਹੋਇਆ।
ਸਾਰਾ ਬਹੁਤਿਆਂ ਨਾਲ ਹੁੰਦਾ। ਇਹ ਵੀ ਗੱਲ ਸੱਚੀ ਹੈ ਵੀ ਜੇ ਆਪਾਂ ਕਹੀਏ ਵੀ ਕਈਆਂ ਨੂੰ ਸੱਚੇ ਰਿਸ਼ਤੇ ਵੀ ਬਹੁਤ ਮਿਲਦੇ ਤੇ ਕਈਆਂ ਨੂੰ ਝੂਠੇ ਰਿਸ਼ਤੇ ਵੀ ਬਹੁਤ ਮਿਲਦੇ ਆ, ਕਈਆਂ ਨੂੰ ਬਹੁਤ ਧੋਖੇ ਵੀ ਮਿਲਦੇ ਆ ਤੇ ਕਈਆਂ ਨੂੰ ਪਿਆਰ ਵੀ ਮਿਲਦੇ ਆ। ਇਹ ਗੱਲਾਂ ਵੀਰੇ ਹੰਡਰਡ ਪਰਸੈਂਟ ਸੱਚ ਹੈ, ਪਰ ਆਪਾਂ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਬਚ ਕੇ ਜਿਉਣਾ ਚਾਹੁੰਦੇ ਹੁੰਦੇ ਹਾਂ, ਪਰ ਜਿਉਂ ਸਕਦੇ ਨਹੀਂ। ਦੇਖੋ, ਜੇ ਕਿਸੇ ਇਨਸਾਨ ਨੇ ਗਲਤੀ ਕਰੀ ਹੈ, ਜੇ ਤਾਂ ਉਹਦੀ ਗਲਤੀ ਮਾਫ ਕਰਨ ਦੇ ਮਤਲਬ ਲਾਇਕ ਹੈ ਵੀ ਆਪਾਂ ਮਾਫ ਕਰ ਸਕਦੇ, ਤਾਂ ਆਪਾਂ ਮਾਫ ਕਰ ਦਿੰਦੇ ਹੁੰਦੇ ਹਾਂ। ਅਗਰ ਉਹਦੀ ਗਲਤੀ ਮਾਫ ਕਰਨ ਦੇ ਲਾਇਕ ਨਹੀਂ ਹੈਗੀ ਤਾਂ ਤੁਸੀਂ ਵੀ ਚੁੱਪ ਕਰ ਜਾਂਦੇ ਹੋ, ਮਾਫ ਨਹੀਂ ਉਹਨੂੰ ਕਰਦੇ, ਚੁੱਪ ਕਰ ਜਾਂਦੇ ਹੋ, ਸਮਾਂ ਵਿਚਾਰਨ ਲੱਗ ਜਾਂਦੇ ਹੋ, ਲੋਕ ਕੀ ਕਹਿਣਗੇ ਇਹ ਵਿਚਾਰਨ ਲੱਗ ਜਾਂਦੇ ਹੋ, ਫਲਾਨਾ ਕੀ ਕਹੂ ਇਹ ਵਿਚਾਰਨ ਲੱਗ ਜਾਂਦੇ ਹੋ, ਠੀਕ ਹੈ। ਮਾਫ ਕੋਈ ਨਹੀਂ ਕਿਸੇ ਨੂੰ ਕਰਦਾ ਜਿਹਦੀ ਗਲਤੀ ਐਡੀ ਵੱਡੀ ਹੋਵੇ ਵੀ ਦੂਜੇ ਬੰਦੇ ਨੂੰ ਉਹਨੇ ਤੋੜ ਕੇ ਰੱਖ ਦਿੱਤਾ ਹੋਵੇ, ਹੈ ਨਾ, ਜਾਂ ਉਹ ਬੰਦਾ ਮਰ ਮਰ ਕੇ ਜਿਉਂਦਾ ਹੋਵੇ, ਜਾਂ ਉਹ ਬੰਦਾ ਉੱਤੋਂ ਉੱਤੋਂ ਹੱਸਦਾ, ਕਹਿੰਦੇ ਨਹੀਂ ਉੱਤੋਂ ਉੱਤੋਂ ਹੱਸਦਾ ਰਹਿੰਦਾ ਬੰਦਾ ਤੇ ਦਿਲੋਂ ਦੁਖੀ, ਇਹ ਗੱਲ ਜਮਾਂ ਸੱਚ ਹੈ। ਉੱਤੋਂ ਉੱਤੋਂ ਹੱਸਣ ਵਾਲੇ ਬੰਦੇ ਦਿਲ ਚੋਂ ਕਿੰਨੇ ਦੁਖੀ ਹੁੰਦੇ ਆ, ਤੁਹਾਨੂੰ ਕੁਛ ਵੀ ਨਹੀਂ ਪਤਾ। ਦੇਖੋ ਵੀਰੇ, ਮੈਨੂੰ ਨਹੀਂ ਲੱਗਦਾ ਵੀ ਇਸ ਦੁਨੀਆ 'ਤੇ ਕੋਈ ਐਸਾ ਇਨਸਾਨ ਹੋਊਗਾ ਜਿਹਨੂੰ ਕੋਈ ਦੁੱਖ ਨਹੀਂ ਹੋਊਗਾ। ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਦੁੱਖ ਹੈਗਾ। ਇਹ ਸੋਚ ਕੇ ਤੁਸੀਂ ਆਪਣਾ ਮਨ ਸਮਝਾਉਣਾ ਵੀ ਯਾਰ ਮੈਂ ਇਕੱਲਾ ਨਹੀਂ ਦੁਖੀ, ਇੱਥੇ ਸੰਸਾਰ ਦੁਖੀ ਹੈ। ਜੇ ਤੁਹਾਨੂੰ ਕਿਸੇ ਚੀਜ਼ 'ਚੋਂ ਧੋਖਾ ਮਿਲਿਆ ਤਾਂ ਬਹੁਤਿਆਂ ਨੂੰ ਮਿਲੇ ਹੋਣਗੇ। ਜੇ ਤੁਸੀਂ ਕਹੇ ਹੋਵੋਗੇ ਵੀ ਆਹ ਬੰਦੇ ਨੇ ਮੈਨੂੰ ਤੋੜਤਾ, ਤਾਂ ਬਹੁਤ ਤੁਹਾਡੇ ਵਾਂਗੂ ਟੁੱਟੇ ਹੋਣਗੇ। ਇਸ ਦੁਨੀਆ 'ਤੇ ਕੋਈ ਵੀ ਐਸਾ ਇੱਕ ਬੰਦਾ ਨਹੀਂ ਹੈਗਾ ਵੀ ਜਿਹੜਾ ਉਹ ਇਕੱਲਾ ਹੀ ਉਸ ਉਸ ਚੀਜ਼ 'ਚੋਂ ਟੁੱਟਿਆ ਹੋਵੇ। ਉਹਦੇ ਨਾਲ ਲੱਖਾਂ ਕਰੋੜਾਂ ਰਿਸ਼ਤੇ ਉਵੇਂ ਹੋਏ ਹੁੰਦੇ, ਜਿੱਦਾਂ ਆਪਣੇ ਨਾਲ ਹੋਇਆ ਹੁੰਦਾ ਨਾ, ਆਪਣੇ ਵਰਗੇ ਇਨਸਾਨ ਬਹੁਤ ਹੁੰਦੇ। ਜਿਵੇਂ ਹੁਣ ਮੈਂ ਮੇਰੀਆਂ ਕੋਈ ਸਟੋਰੀ ਪਾ ਦਿੰਦੀ ਹਾਂ ਤਾਂ ਬਹੁਤੀਆਂ ਭੈਣਾਂ ਦੇ ਮੈਸੇਜ ਆਉਂਦੇ ਵੀ ਭੈਣ ਜੀ ਸਾਡੇ ਨਾਲ ਤੁਹਾਡੇ ਵਾਂਗੂ ਹੋਇਆ, ਬਿਲਕੁਲ ਤੁਹਾਡੇ ਵਾਂਗੂ ਹੋਇਆ, ਸਾਡੀ ਲਾਈਫ ਤੁਹਾਡੇ ਨਾਲ ਮਿਲਦੀ ਹੈ। ਲੈ ਮੈਨੂੰ ਐਂ ਲੱਗਦਾ ਸੀ ਵੀ ਮੈਂ ਇਕੱਲੀ ਦੁਖੀ ਹਾਂ, ਮੈਂ ਹੀ ਉਹ ਦੁੱਖ ਕੱਟੇ ਆ, ਤਾਂ ਭੈਣਾਂ ਦੇ ਮੈਸੇਜ ਆ ਜਾਂਦੇ ਆ, ਭੈਣੋ ਸੇਮ ਤੁਸੀਂ ਮੇਰੀ ਲਾਈਫ ਦੀ ਸਟੋਰੀ ਸੁਣਾ ਰਹੇ ਹੋ, ਦੱਸੋ ਫਿਰ। ਸੋ ਮੇਰਾ ਕਹਿਣ ਦਾ ਭਾਵ ਹੈ ਵੀ ਜੇ ਤੁਹਾਨੂੰ ਕੋਈ ਆਪਣਿਆਂ ਤੋਂ ਤਕਲੀਫ ਮਿਲੀ ਹੈ, ਦੁੱਖ ਮਿਲਿਆ, ਦੇਖੋ ਜੀ ਭੁੱਲਦਾ ਤਾਂ ਕੋਈ ਨਹੀਂ ਹੁੰਦਾ ਦੁੱਖ ਨੂੰ। ਜੇ ਮੈਂ ਤੁਹਾਨੂੰ ਕਹਾਂ ਵੀ ਬਹੁਤ ਸੌਖੀਆਂ ਹੁੰਦੀਆਂ ਇਹ ਚੀਜ਼ਾਂ, ਨਹੀਂ ਹੁੰਦੀਆਂ ਸੌਖੀਆਂ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗੀ ਵੀ ਤੁਸੀਂ ਆਪਦੇ ਹਿਸਾਬ ਨਾਲ ਆਪਦੀ ਜ਼ਿੰਦਗੀ ਜ਼ਰੂਰ ਜਿਉ ਲਓ, ਕਿਉਂਕਿ ਗਿਰੇ ਹੋਏ ਇਨਸਾਨ ਨਾਲ ਨਾ ਤਾਂ ਤੁਸੀਂ ਜਿੱਦ ਸਕਦੇ ਹੋ, ਨਾ ਤੁਸੀਂ ਉਹਦੇ ਨਾਲ ਕੋਈ, ਜੇ ਤੁਸੀਂ ਉਹਦੇ ਨਾਲ ਲੜਨਾ ਸ਼ੁਰੂ ਕਰੋਗੇ ਜਾਂ ਉਹ ਕਰੋਗੇ ਤਾਂ ਆਪਣੇ ਆਪ ਨੂੰ ਬਰਬਾਦ ਕਰੋਗੇ। ਕਿਉਂ? ਕਿਉਂਕਿ ਘਟੀਆ ਬੰਦਾ ਕਦੇ ਸੁਧਰਦਾ ਨਹੀਂ ਹੁੰਦਾ, ਤੇ ਉਹਦੇ ਚੱਕਰਾਂ 'ਚ ਤੁਸੀਂ ਆਪਣੀ ਲਾਈਫ ਕਿਉਂ ਬਰਬਾਦ ਕਰਦੇ ਹੋ? ਬਹੁਤ ਐਸੇ ਰਾਹ ਹੈ ਵੀਰੇ ਵੀ ਜਿਹੜੀ ਆਪਾਂ ਜ਼ਿੰਦਗੀ ਆਪਦੀ ਸਕੂਨ ਨਾਲ ਜਿਉਂ ਸਕਦੇ ਹਾਂ, ਖੁਸ਼ੀ ਨਾਲ ਜਿਉਂ ਸਕਦੇ ਹਾਂ। ਆਪਾਂ ਐਵੇਂ ਇੱਕ ਸ਼ਖਸ ਪਿੱਛੇ ਆਪਣੀ ਲਾਈਫ ਬਰਬਾਦ ਕਰੀ ਜਾਂਦੇ ਰਹਿੰਦੇ ਹਾਂ। ਸੋ ਇੱਦਾਂ ਨਾ ਕਰਿਆ ਕਰੋ। ਇਹਦੇ ਵਿੱਚੋਂ ਨਿਕਲਣ ਦਾ ਸਭ ਤੋਂ ਸੌਖਾ ਹੀ ਤਰੀਕਾ ਇੱਕੋ ਹੀ ਹੈ ਵੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਹ ਇਨਸਾਨ ਤੁਹਾਡੇ ਨਾਲ ਸਹੀ ਨਹੀਂ ਹੈਗਾ ਗਾ, ਕੋਈ ਵੀ ਰਿਸ਼ਤੇ 'ਚ ਹੈ, ਭੈਣ ਭਰਾ ਜੋ ਮਰਜ਼ੀ ਰਿਸ਼ਤਾ ਹੋਵੇ, ਤੁਹਾਨੂੰ ਪਤਾ ਲੱਗ ਗਿਆ ਵੀ ਇਨਸਾਨ ਸਹੀ ਨਹੀਂ ਯਾਰ, ਇਹ ਨਹੀਂ ਸੁਧਰ ਸਕਦਾ, ਇਹ ਮੇਰੇ ਨਾਲ ਚਲਾਕੀਆਂ ਹੀ ਕਰੂਗਾ, ਤਾਂ ਉਹ ਤੋਂ ਦੂਰੀ ਬਣਾਉਣੀ ਸ਼ੁਰੂ ਜ਼ਰੂਰ ਕਰੋ। ਐਸੀ ਕਿਹੜੀ ਚੀਜ਼ ਹੈ ਵੀਰੇ ਇਨਸਾਨ ਜਿਹੜੀ ਕਰ ਨਹੀਂ ਸਕਦਾ? ਦੁਨੀਆ 'ਤੇ ਐਸਾ ਕੁਛ ਨਹੀਂ ਹੈਗਾ ਜਿਹੜਾ ਇਨਸਾਨ ਨਹੀਂ ਕਰ ਸਕਦਾ। ਜਦੋਂ ਸਭ ਤੋਂ ਪਹਿਲਾਂ ਤੁਸੀਂ ਕਿਸੇ ਨਾ ਕਿਸੇ ਨੂੰ ਤੁਸੀਂ ਫੋਨ 'ਚੋਂ ਡਿਲੀਟ ਕਰ ਦਿਓ, ਕਾਹੇ 'ਚ ਵੀ ਡਿਲੀਟ ਕਰ ਦਿਓ, ਜੋ ਮਰਜ਼ੀ ਕਰ ਦਿਓ, ਹੈ ਨਾ। ਜੇ ਤੁਹਾਡਾ ਦਿਲ ਨਹੀਂ ਸਟਰੋਂਗ ਹੈਗਾ ਤੁਸੀਂ ਕੁਛ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਤੁਸੀਂ ਆਪਣਾ ਦਿਲ ਸਟਰੋਂਗ ਕਰਨਾ ਵੀ ਯਾਰ ਆਹ ਰਿਸ਼ਤਾ ਮੈਨੂੰ ਦੁੱਖ ਦੇ ਰਿਹਾ, ਆਹ ਰਿਸ਼ਤਾ ਤਾਂ ਮੈਨੂੰ ਜ਼ਖਮ ਬਣ ਜ਼ਖਮ ਬਣ ਗਿਆ ਯਾਰ, ਮੇਰੇ ਤਾਂ ਦਰਦ ਕਰਦਾ। ਤਾਂ ਤੁਸੀਂ ਕਰਨਾ ਕੀ ਹੈ? ਤੁਸੀਂ ਉਸ ਜ਼ਖਮ ਦਾ ਇਲਾਜ ਕਰਨਾ, ਨਾ ਕਿ ਇੱਧਰੋਂ ਉੱਧਰੋਂ ਲਿਆ ਕੇ ਲੋਕਾਂ ਤੋਂ ਸੁਣ ਕੇ ਉਹ ਦਵਾਈ ਲਾਤੀ, ਉਹ ਦਵਾਈ ਲਾਤੀ, ਐ ਨਹੀਂ ਕਰਨਾ। ਤੁਸੀਂ ਉਸ ਜ਼ਖਮ ਦਾ ਇਲਾਜ ਆਪ ਕਰਨਾ। ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕਿਸ ਚੀਜ਼ ਨਾਲ ਠੀਕ ਹੋ ਰਿਹਾ, ਕਿਸ ਚੀਜ਼ ਨਾਲ ਨਹੀਂ ਹੋ ਰਿਹਾ। ਸਭ ਤੋਂ ਪਹਿਲਾਂ ਤੁਸੀਂ ਉਸ ਬੰਦੇ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿਓ ਜਿਹੜਾ ਬੰਦੇ ਤੋਂ ਤੁਹਾਨੂੰ ਤਕਲੀਫ ਮਿਲੀ ਹੋਈ ਹੈ, ਦੁੱਖ ਮਿਲਿਆ ਹੋਇਆ। ਜਦੋਂ ਤੁਹਾਨੂੰ ਪਤਾ ਲੱਗ ਚੁੱਕ, ਦੇਖੋ ਵੀਰੇ, ਪੰਜਾਬੀ ਭਾਸ਼ਾ ਦੇ ਵਿੱਚ ਜਿਹੜਾ ਇਨਸਾਨ ਸਹੀ ਹੁੰਦਾ ਉਹ ਤਾਂ ਵਹਿਬਤ ਕਰਦਾ ਨਹੀਂ, ਚਾਹੇ ਗਾਟਾ ਲੈ ਜੇ, ਅਤੇ ਝੂਠਿਆਂ ਕੋਲੇ ਲੱਖ ਬਹਾਨੇ ਹੁੰਦੇ ਆ। ਉਹ ਕਹਿ ਦਿੰਦੇ ਆ ਵੀ ਸਾਨੂੰ ਤਾਂ ਫਲਾਣੇ ਨੇ ਕਹਿ ਤਾ, ਔਂਕੇ ਨੇ ਕਹਿ ਤਾ, ਧਿਉਂਕੇ ਨੇ ਕਹਿ ਤਾ, ਮੈਂ ਫਲਾਣੇ ਦੀ ਝੇਪ 'ਚ ਆ ਗਿਆ, ਮੈਂ ਧਿਉਂਕੇ ਦੀ ਝੇਪ 'ਚ ਆ ਗਿਆ, ਮੈਥੋਂ ਗਲਤੀ ਹੋ ਗਈ। ਛੋਟੀ ਜਿਹੀ ਗੱਲ ਕਹਿ ਕੇ ਟੱਪ ਜਾਂਦੇ ਆ। ਪਰ ਜਿਸ ਬੰਦੇ 'ਤੇ ਗੁਜ਼ਰਦੀ ਹੁੰਦੀ ਹੈ ਨਾ, ਪਤਾ ਉਸੇ ਨੂੰ ਹੁੰਦਾ ਵੀ ਤੁਸੀਂ ਕਿਸੇ ਲਈ ਸੌ ਪਰਸੈਂਟ ਸਹੀ ਹੋ, ਹੈ ਨਾ, ਸੌ ਪਰਸੈਂਟ ਤੁਸੀਂ ਸਹੀ ਹੋ, ਸਾਹਮਣੇ ਵਾਲਾ ਜਿਹੜਾ ਬੰਦਾ ਗਲਤ ਹੋਊ, ਘਟੀਆ ਹੋਊ, ਉਹ ਫਿਰ ਵੀ ਤੁਹਾਨੂੰ ਗਲਤ ਕਹੂਗਾ। ਚਾਹੇ ਤੁਸੀਂ ਸੌ ਪਰਸੈਂਟ ਸਹੀ ਹੋ, ਉਹ ਫਿਰ ਵੀ ਤੁਹਾਨੂੰ ਗਲਤ ਕਹੂਗਾ। ਕਿਉਂ? ਕਿਉਂਕਿ ਉਹਨੂੰ ਐਂ ਲੱਗਦਾ ਹੁੰਦਾ ਵੀ ਮੈਂ ਤਾਂ ਗਿਰ ਗਿਆ, ਵੀ ਆਪਾਂ ਇਹਨੂੰ ਵੀ ਨੀਚੇ ਦਿਖਾਈਏ। ਉਹਦੇ ਕਹਿਣ ਨਾਲ ਤੁਸੀਂ ਨਾ ਤਾਂ ਨੀਚੇ ਡਿੱਗਦੇ ਹੋ, ਨਾ ਤੁਸੀਂ ਛੋਟੇ ਬਣਦੇ ਹੋ। ਉਹ ਆਪਦੀ ਕੁੱਤੇ ਭਕਾਈ ਮਾਰ ਕੇ ਬਹਿ ਜਾਂਦਾ, ਠੀਕ ਹੈ। ਤੁਹਾਡਾ ਰੱਬ ਜਾਣਦਾ ਹੁੰਦਾ ਵੀ ਤੁਸੀਂ ਕਿੰਨੇ ਸਹੀ ਹੋ। ਦੇਖੋ ਵੀਰੇ, ਮੈਂ ਇੱਕ ਗੱਲ ਜਾਣਦੀ ਹਾਂ, ਜਿਹੜੇ ਬੰਦੇ ਸਹੀ ਤੇ ਸੱਚੇ ਆ ਉਹਨਾਂ ਦੇ ਨਾਲ ਪਰਮਾਤਮਾ ਖੜਦਾ ਹੀ ਖੜਦਾ। ਇੱਕ ਨਾ ਇੱਕ ਦਿਨ ਉਹ ਬੰਦਾ ਉਸ ਕੰਡੀਸ਼ਨ 'ਚ ਉਹ ਵੀ ਆ ਜਾਂਦਾ ਜਿਹੜੀਆਂ ਕੰਡੀਸ਼ਨਾਂ 'ਚ ਉਹਨੇ ਤੁਹਾਨੂੰ ਖੜ੍ਹਾ ਕੀਤਾ ਹੁੰਦਾ। ਸੋ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਤੁਹਾਨੂੰ ਇੱਕ ਵਾਰੀ ਪਤਾ ਲੱਗਾ ਨਾ ਵੀ ਆਹ ਬੰਦਾ ਫਰੋਡ ਕਰ ਰਿਹਾ, ਤਾਂ ਉਮੀਦ ਨਾ ਕਰੋ ਵੀ ਤੁਹਾਨੂੰ ਇਹ ਕਦੇ ਸਹੀ ਰਹੂ ਤੁਹਾਡੇ ਨਾਲ। ਨਹੀਂ ਰਹਿੰਦਾ, ਹੋ ਨਹੀਂ ਸਕਦਾ ਕਦੇ। ਇਹਨਾਂ ਚੱਕਰਾਂ 'ਚ ਆਪਦੀ ਜ਼ਿੰਦਗੀ ਨਾ ਗਾਲੋ, ਆਪਣੇ ਆਪ ਨੂੰ ਇਹਨਾਂ ਚੀਜ਼ਾਂ 'ਚੋਂ ਬਾਹਰ ਕੱਢੋ, ਠੀਕ ਹੈ। ਜੇ ਹੁਣ ਮੈਂ ਤੁਹਾਨੂੰ ਕਹੀ ਜਾਊਂਗੀ ਵੀ ਐਂ ਹੋ ਜੂ, ਆਹ ਹੋ ਜੂ, ਦੇਖ ਇਹ ਗੱਲਾਂ ਹੁੰਦੀਆਂ ਕਹਿਣ ਦੀਆਂ। ਮੈਂ ਬਹੁਤ ਹੁਣ YouTube 'ਤੇ ਦੇਖਦੀ ਹਾਂ, ਕਹਿੰਦੇ ਤੁਸੀਂ ਆਹ ਕੰਮ ਕਰੋ, ਤੁਸੀਂ ਬਾਹ ਕੰਮ ਕਰੋ, ਐਂ ਹੋ ਜੂ, ਐਂ ਹੋ ਜੂ। ਐਂ ਨਹੀਂ ਹੁੰਦਾ ਹੁੰਦਾ। ਜਿੰਨਾ ਚਿਰ ਤੁਸੀਂ ਅੰਦਰੋਂ ਮਜ਼ਬੂਤ ਨਹੀਂ ਨਾ ਹੁੰਦੇ ਖੁਦ, ਕੁਛ ਨਹੀਂ ਹੁੰਦਾ ਹੁੰਦਾ ਵੀਰੇ। ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ ਹੁੰਦਾ। ਸਭ ਤੋਂ ਪਹਿਲਾਂ ਆਪਣੇ ਇੱਥੋਂ ਮਜ਼ਬੂਤ ਹੋਵੋ, ਇੱਥੋਂ। ਜਦੋਂ ਤੁਸੀਂ ਇਸ ਦੇ ਵਿੱਚ ਇੱਕ ਗੱਲ ਬਹਾ ਲਈ ਨਾ ਵੀ ਯਾਰ ਮੈਂ ਇਹ ਕਰਨਾ ਹੀ ਕਰਨਾ। ਦੇਖੋ, ਕਿਸੇ ਰਿਸ਼ਤੇ ਤੋਂ ਤੁਸੀਂ ਨਜਾਇਜ਼ ਤੰਗ ਹੋ, ਤੁਹਾਨੂੰ ਪਤਾ ਵੀ ਇਹ ਰਿਸ਼ਤਾ ਤੁਹਾਡੇ ਨਾਲ ਫਿਰ ਫਰੋਡ ਹੀ ਕਰ ਰਿਹਾ ਹੈ ਨਾ, ਬਹੁਤ ਤੰਗ ਹੋ ਤੁਸੀਂ ਰਿਸ਼ਤੇ 'ਚ, ਉਹਨੂੰ ਤੁਸੀਂ ਇੱਥੋਂ ਖਤਮ ਕਰੋ, ਇਹ ਸੋਚ ਕੇ ਵੀ ਇਹ ਬੰਦਾ ਦੁਨੀਆ 'ਤੇ ਰਿਹਾ ਨਹੀਂ। ਦੇਖੋ, ਜਿਹੜੇ ਇਨਸਾਨ ਦੁਨੀਆ ਤੋਂ ਚੱਲ ਜਾਂਦੇ ਆ, ਕੀ ਉਹ ਵਾਪਸ ਆ ਜਾਂਦੇ ਆ ਤੁਹਾਡੇ ਰੋਣ ਨਾਲ? ਮੈਨੂੰ ਇੱਕ ਗੱਲ ਜਵਾਬ ਦਿਓ। ਐਡੇ ਐਡੇ ਗੂੜ੍ਹੇ ਰਿਸ਼ਤੇ ਹੁੰਦੇ ਆ, ਮਾਂ ਦਾ, ਪੁੱਤ ਦਾ, ਘਰ ਵਾਲੀ ਦਾ, ਘਰ ਵਾਲੀ ਦਾ, ਜੋ ਮਰਜ਼ੀ ਮੰਨ ਲਓ, ਐਡੇ ਗੂੜ੍ਹੇ ਰਿਸ਼ਤੇ ਹੁੰਦੇ ਆ, ਉਹ ਬੰਦਾ ਇੱਕ ਬੰਦਾ ਸੰਸਾਰ ਛੱਡ ਜਾਂਦਾ, ਕੀ ਤੁਹਾਡੇ ਰੋਣ ਨਾਲ ਉਹ ਬੰਦਾ ਆ ਜਾਂਦਾ? ਨਹੀਂ ਆਉਂਦਾ, ਕਦੇ ਵੀ ਨਹੀਂ ਆਉਂਦਾ। ਸੱਚ ਹੈ ਇਹ ਗੱਲ। ਉਵੇਂ ਜੇਕਰ ਤੁਸੀਂ ਸੱਚ ਇਹ ਗੱਲਾਂ ਮੰਨੋ, ਜੇਕਰ ਕੋਈ ਬੰਦਾ ਤੁਹਾਨੂੰ ਤੁਹਾਡੇ ਨਾਲ ਧੋਖਾ ਕਰ ਗਿਆ, ਫਰੋਡ ਕਰ ਗਿਆ, ਤਾਂ ਤੁਸੀਂ ਇੱਕੋ ਹੀ ਗੱਲ ਮੰਨ ਲਓ ਦਿਲ 'ਚ ਵੀ ਉਹ ਬੰਦਾ ਇਸ ਦੁਨੀਆ ਤੋਂ ਮਰ ਚੁੱਕਿਆ। ਜਦੋਂ ਤੁਸੀਂ ਇੱਥੇ ਜਾਂ ਇੱਥੇ ਗੱਲ ਵੜ ਲਈ ਵੀ ਯਾਰ ਉਹ ਬੰਦਾ ਮਰ ਗਿਆ, ਉਹਨੂੰ ਮਰਿਆ ਮੰਨ ਲਓ, ਉਹ ਬੰਦਾ ਮਰ ਗਿਆ ਮੇਰੇ ਲਈ, ਠੀਕ ਹੈ, ਤਾਂ ਤੁਸੀਂ ਸੌਖਾ ਆਪਦਾ ਟਾਈਮ ਕੱਢ ਲਓਗੇ। ਤੇ ਜੇ ਤੁਸੀਂ ਰੋਂਦੇ ਰਹੋਗੇ, ਐਂ ਹੋ ਗਿਆ, ਬਾਹ ਹੋ ਗਿਆ, ਕੁਛ ਨਹੀਂ ਹੋਣ ਵਾਲਾ ਵੀਰੇ। ਜਿਵੇਂ ਕਹਿੰਦੇ ਮਰੇ ਵਾਪਸ ਨਹੀਂ ਨਾ ਆਉਂਦੇ, ਕਦੇ ਮਰਿਆ ਹੋਇਆ ਬੰਦਾ ਵਾਪਸ ਨਹੀਂ ਆਉਂਦਾ, ਉਵੇਂ ਜਿੱਕਰੀ ਗਿਰੇ ਹੋਏ ਬੰਦੇ ਕਦੇ ਸੱਚੇ ਨਹੀਂ ਬਣਦੇ। ਇਹ ਗੱਲ ਜਮਾਂ ਹੰਡਰਡ ਪਰਸੈਂਟ ਸੱਚ ਹੈ। ਐਵੇਂ ਨਾ ਆਪਦੀ ਜ਼ਿੰਦਗੀ ਬਰਬਾਦ ਕਰੋ ਇੱਧਰਲੇ ਉੱਧਰਲੇ ਚੱਕਰਾਂ 'ਚ। ਆਪਦੀ ਜ਼ਿੰਦਗੀ ਬਹੁਤ ਖੂਬਸੂਰਤ ਹੈ, ਇਹਨੂੰ ਜਿਊਵੋ, ਆਪਣੇ ਲਈ ਜਿਊਵੋ। ਜਦੋਂ ਤੁਹਾਡੇ ਨਾਲ ਕੋਈ ਇੰਨਾ ਤੁਸੀਂ ਸੱਚੇ ਦਿਲੋਂ ਰਿਸ਼ਤਾ ਨਿਭਾ ਕੇ ਦੇਖ ਲਿਆ, ਤੁਹਾਡੇ ਨਾਲ ਕੋਈ ਖੜਾ ਨਹੀਂ, ਤਾਂ ਫਿਰ ਗੋਲੀ ਮਾਰੋ ਇਸ ਰਿਸ਼ਤਿਆਂ ਦੇ। ਆਪਣੇ ਲਈ ਜਿਊਵੋ, ਚੰਗਾ ਖਾਓ, ਚੰਗਾ ਪਾਓ ਤੇ ਲੋਕਾਂ ਦੀ ਪਰਵਾਹ ਛੱਡੋ। ਜੇ ਲੋਕਾਂ ਦੀ ਪਰਵਾਹ ਕਰੋਗੇ ਫਿਰ ਵੀ ਤੁਸੀਂ ਜਿਉ ਨਹੀਂ ਸਕਦੇ, ਕਿਉਂਕਿ ਲੋਕਾਂ ਨੇ ਤਾਂ ਤੁਹਾਨੂੰ ਜਿਉਣ ਦੇਣੀ ਨਹੀਂ। ਲੋਕਾਂ ਦਾ ਹੁਣ ਮੈਂ ਛਿਆਲੀ ਸਾਲ ਦੀ ਹੋਈ ਪਈ ਹਾਂ, ਮੈਨੂੰ ਕਿਹੜਾ ਜਿਉਣ ਦੇਣਗੇ। ਪਰ ਆਪਣੇ ਕੋਲ ਇੱਕੋ ਹੀ ਗੱਲ ਯਾਦ ਹੈ ਵੀ ਆਪਾਂ ਪਰਮਾਤਮਾ ਨੂੰ ਸਫਾਈ ਦੇਣੀ ਹੈ, ਨਾ ਕਿ ਕਿਸੇ ਇਨਸਾਨ ਨੂੰ। ਮੈਂ ਕਦੇ ਕਿਸੇ ਇਨਸਾਨ ਨੂੰ ਸਫਾਈ ਨਹੀਂ ਦਿੱਤੀ ਮੈਂ ਚੰਗੀ ਹਾਂ ਜਾਂ ਮਾੜੀ ਹਾਂ। ਮੈਂ ਇਕੱਲੇ ਪਰਮਾਤਮਾ ਨੂੰ ਸਫਾਈ ਦਿੰਦੀ ਹਾਂ ਵੀ ਵਾਹਿਗੁਰੂ ਮੈਂ ਤੇਰੀਆਂ ਨਜ਼ਰਾਂ 'ਚ ਸਹੀ ਹੋਣੀ ਚਾਹੀਦੀ ਹਾਂ, ਮੈਂ ਲੋਕਾਂ ਤੋਂ ਕੀ ਲੈਣਾ। ਦੇਖੋ ਲੋਕਾਂ ਨੇ ਵੀ ਇੱਥੋਂ ਮਰ ਜਾਣਾ ਤੇ ਆਪਾਂ ਵੀ ਮਰ ਜਾਣਾ। ਸੋ ਮੇਰੀ ਵੀਡੀਓ ਲੰਬੀ ਹੋ ਚੱਲੀ ਆ, ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ। ਸੋ ਆਪਣੇ ਆਪ 'ਤੇ ਕੰਟਰੋਲ ਕਰਨਾ ਸਿੱਖੋ, ਆਪਣੇ ਜਜ਼ਬਾਤਾਂ 'ਤੇ ਕੰਟਰੋਲ ਕਰੋ, ਦਿਲ ਤੋਂ ਮਜ਼ਬੂਤ ਹੋਵੋ। ਸਾਰੇ ਰਸਤਿਆਂ ਦਾ ਹੱਲ ਇੱਕੋ ਹੀ ਚੀਜ਼ ਆ, ਆਪਣੇ ਦਿਲ ਨੂੰ ਤੇ ਮਨ ਨੂੰ ਮਜ਼ਬੂਤ ਕਰੋ। ਇਹ ਪੱਕੀ ਦਵਾਈ ਹੈ, ਨਾ ਕੋਈ ਮੈਡੀਸਨ ਨਹੀਂ ਹੈਗੀ ਜਿਹੜੀ ਤੁਹਾਡੇ ਦਿਲ 'ਚੋਂ ਕਿਸੇ ਦੀ ਨਫ਼ਰਤ ਕੱਢ ਸਕੇ। ਇਹ ਗੱਲ ਮੈਥੋਂ ਲਿਖਾ ਕੇ ਲੈ ਲਓ, ਚਾਹੇ ਜਿੱਡੇ ਵੱਡੇ ਮਰਜ਼ੀ ਡਾਕਟਰ ਕੋਲੇ ਵਗ ਜਾਓ, ਜਿੰਨਾ ਚਿਰ ਤੁਸੀਂ ਇੱਥੋਂ ਨਹੀਂ ਨਾ ਮਜ਼ਬੂਤ ਹੁੰਦੇ, ਉਨਾ ਚਿਰ ਤੁਹਾਨੂੰ ਕੋਈ ਦਵਾਈ ਕੰਮ ਨਹੀਂ ਕਰੂਗੀ। ਇੱਥੋਂ ਹੀ ਮਜ਼ਬੂਤ ਹੋਵੋ ਤੇ ਦਵਾਈਆਂ ਲੈਣ ਦੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ। ਸੋ ਆਪ ਸਭ ਨੂੰ ਮੇਰੇ ਵੱਲੋਂ ਅਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ।